ਅਗਲੇ ਨੇ ਦਸ ਹਜ਼ਾਰ ਪਾਇਆ, ਜੇ ਸਤਾਈ ਅਠਾਈ ਕਿਲੋ ਨਾ ਤੋਲਿਆ ਇਹਨੇ ਦੁੱਧ, ਆਪਾਂ ਵੀਹ ਹਜ਼ਾਰ ਵਾਪਸ ਕਰਾਂਗੇ।
ਹਾਂ ਹਾਂ, ਸਹੀ ਗੱਲ ਆ ਵੀਰੇ, ਇਹ ਹੁੰਦੀ ਹੈ ਨਾ ਗੱਲ।
ਹਾਂ,
ਜੇ ਪਸ਼ੂ ਚ ਬਾਈ ਆਪਦੇ ਚ ਦਮ ਆ, ਜੇ ਕੋਈ ਮੇਰਾ ਭਰਾ ਐ ਕਹਿੰਦਾ ਵੀ ਸਾਨੂੰ ਬਾਈ ਪੱਚੀ ਕਿਲੋ ਦੁੱਧ ਤਿਆਰ ਕਰਦੀ ਵੀ ਆਪਾਂ ਫੇਰ ਸੌਦਾ ਕਰ ਲਾਂਗੇ, ਉਹੋ ਜਿਹਾ ਗੱਲਬਾਤ।
ਆਪਾਂ ਬਾਈ ਅਗਲਾ ਸਾਈ ਪਾ ਦੇ ਆਪਾਂ ਨੂੰ, ਜਦੋਂ ਮੰਨ ਲਾ ਵੀ ਦੁੱਧ ਤਿਆਰ ਹੋ ਗਿਆ ਆਪਾਂ ਉਦੋਂ ਦੇ ਦਿਆਂਗੇ, ਤੇ ਨਹੀਂ ਅਗਲੇ ਦੇ ਦੁੱਗਣੇ ਪੈਸੇ ਵਾਪਸ ਮੋੜਾਂਗੇ ਜਿੰਨੀ ਸਾਈ ਪਾਤੀ ਅਗਲੇ ਨੇ।
ਹੂੰ ਹੂੰ ਠੀਕ, ਸਹੀ। ਹਾਂ ਬਾਈ, Ronak-Dairy ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਬਾਈ ਲਖਵੀਰ ਦੇ ਘਰੋਂ ਦੋਸਤੋ ਵੀਡੀਓ ਆ। ਬਾਈ ਨੇ ਦੋਸਤੋ ਆਹ ਘਰ ਦੀ ਪਾਲੀ ਹੋਈ ਇੱਕ ਬੈੜ ਸੇਲ ਕਰਨੀ ਆ। ਕਿੰਨਵਾਂ ਸੂਆ ਸੂਈ ਆ, ਕੀ ਬਾਈ ਇਹਦਾ ਭਾਅ ਰੱਖੂ ਤੇ ਪਿਛਲੇ ਸੂਆਂ 'ਚ ਇਹਦਾ ਬਾਈ ਜੀ ਦੁੱਧ ਦਾ ਕੀ ਰਿਕਾਰਡ ਰਿਹਾ, ਉਹ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਮੁੱਲ ਦੋਸਤੋ ਵੀਡੀਓ ਦੇ ਵਿੱਚ ਹੀ ਹੋਊ। ਬਾਕੀ ਤੁਸੀਂ ਆਹ ਬਾਈ ਦੇ ਘਰ ਦੇ ਜਾਨਵਰ ਦੇਖ ਲਓ। ਪਿੰਡ ਆ ਬਾਈ ਜੀ ਜੋਧਪੁਰ ਪਾਖਰ। ਸਤਿ ਸ੍ਰੀ ਅਕਾਲ ਬਾਈ ਲਖਵੀਰ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਬਾਈ ਜੋਧਪੁਰ ਪਾਖਰ ਪਿੰਡ ਆ ਗਿਆ, ਨਾਲ ਨਾਲ ਕਿਹੜੇ ਪਿੰਡ ਆ ਬਾਈ?
ਜਾਤਰੀ ਤੇ ਬਾਈ ਬੁਰਜ ਸਿਆਮਾ।
ਜਾਤਰੀ ਤੇ ਬੁਰਜ ਸੇਮਾ, ਇਹਨਾਂ ਪਿੰਡਾਂ ਦੇ ਵਿਚਾਲੇ ਹਨਾ।
ਹਾਂ, ਮੌੜ ਮੰਡੀ ਤੋਂ ਅੱਠ ਕਿਲੋਮੀਟਰ ਰਹਿ ਜਾਂਦਾ ਹੈਗਾ।
ਠੀਕ ਆ ਲਖਵੀਰ ਬਾਈ, ਇਹ ਘਰੂ ਆਪਣੀ ਬੈੜ ਘਰ ਦੀ ਆ।
ਹਾਂ, ਘਰ ਦੀ ਬਹਿੜ ਆ ਬਾਈ ਆਪਣੀ।
ਕਿੰਨਵਾਂ ਸੂਆ ਸੂਈ ਅੱਜ?
ਤੀਜਾ ਸੂਆ ਸੂਈ ਆ ਬਾਈ,
ਤੀਜਾ ਸੂਆ ਸੂਈ ਆ, ਪਿਛਲੇ ਦੋ ਸੂਏ ਆਪੇ ਚੋਈ ਆ ਹਨਾ।
ਆਪਣੀ ਚੋਈ ਹੈਗੀ। ਹਾਂ, ਬੱਚਾ ਕੱਲ ਸੂਈ ਹੈਗੀ, ਜੇਰ ਜੂਰ ਜਮਾ ਓਕੇ ਹੈਗੀ।
ਬੱਚਾ ਇਹਨੇ ਬੱਚਾ ਦੇਤਾ ਕੱਲ ਦੋਸਤੋ। ਇਹ <clears throat> ਨਵੇਂ ਸਾਲ ਵਾਲੇ ਦਿਨ ਇੱਕ ਤਰੀਕ ਨੂੰ ਸੂਈ ਆ, ਅੱਜ ਦੋ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਬਾਈ ਜੀ ਵੀਡੀਓ ਆ। ਦੁੱਧ ਕਿੰਨਾ ਰਿਹਾ ਪਿਛਲੇ ਸੂਇਆਂ 'ਚ?
ਦੁੱਧ ਬਾਈ ਆਪਾਂ ਸਤਾਈ ਅਠਾਈ ਕਿਲੋ ਚੋਇਆ ਹੈਗਾ।
ਜਮਾ ਸਤਾਈ ਤੋਂ ਅਠਾਈ ਦੇ ਵਿੱਚ ਬਾਈ ਕਹਿੰਦਾ ਇਹਦਾ ਆਪਾਂ ਚੋਂਦੇ ਰਹੇ ਆ।
ਹਾਂ, ਦੂਜੇ ਸੂਏ।
ਤੀਜਾ ਸੂਆ ਸੂਈ ਆ, ਕ੍ਰਾਸ ਚ ਆ ਗਈ ਹਨਾ ਬਾਈ।
ਹਾਂ, ਥੋੜੀ ਕ੍ਰਾਸ ਤਾਂ ਹੈਗੀ ਆ।
ਕੱਦ ਕਾਠ ਦੀ ਵਧੀਆ ਵੀਰੇ, ਪੂਰੇ ਖੁੱਲੇ ਡੁੱਲੇ ਵਧੀਆ ਸਰੀਰ ਦੀ ਆ। ਤੇ ਜੇ ਤੁਸੀਂ ਲੇਵੇ ਦੀ ਦੇਖੋਗੇ ਬਹੁਤ ਸੋਹਣਾ ਲੇਵਾ ਲੱਗਿਆ ਬੈੜ ਨੂੰ। ਜੇਰ ਜੂਰ ਵਧੀਆ ਪੈ ਗਈ ਬਾਈ, ਜਮਾ ਡਨ ਨਾ।
ਹਾਂ, ਜੇਰ ਵਧੀਆ ਪੈ ਗਈ ਬਾਈ। ਹਾਂ ਹਾਂ,
ਹਾਂ, ਤੇ ਜੇ ਬਾਈ ਹੁਣ ਹੁਣ ਮੌਕੇ ਤੇ ਤਾਂ ਬੌਲਾ ਘੱਟ ਹੀ ਹੋਊ, ਕਿੰਨਾ ਤਿਆਰ ਹੁਣ?
ਬਸ ਪੰਜ ਕਿਲੋ ਰਾਤ ਚੋਇਆ ਸੀ ਬੱਚੇ ਨੂੰ, ਕਿਤੇ ਪੰਜ ਕਿਲੋ ਹੀ ਤੜਕੇ ਚੋਇਆ ਹੈਗਾ।
ਠੀਕ ਆ।
ਹਾਂ,
ਜੇ ਕੋਈ ਮੇਰਾ ਭਰਾ ਐ ਕਹਿੰਦਾ ਵੀ ਸਾਨੂੰ ਬਾਈ ਪੱਚੀ ਕਿਲੋ ਦੁੱਧ ਤਿਆਰ ਕਰਦੀ ਵੀ ਆਪਾਂ ਫੇਰ ਸੌਦਾ ਕਰ ਲਾਂਗੇ, ਉਹੋ ਜਿਹਾ ਗੱਲਬਾਤ।
ਆਪਾਂ ਬਾਈ ਅਗਲਾ ਸਾਈ ਪਾ ਦੇ ਆਪਾਂ ਨੂੰ, ਜਦੋਂ ਮੰਨ ਲਾ ਵੀ ਦੁੱਧ ਤਿਆਰ ਹੋ ਗਿਆ ਆਪਾਂ ਉਦੋਂ ਦੇ ਦਿਆਂਗੇ, ਤੇ ਨਹੀਂ ਅਗਲੇ ਦੇ ਦੁੱਗਣੇ ਪੈਸੇ ਵਾਪਸ ਮੋੜਾਂਗੇ ਜਿੰਨੀ ਸਾਈ ਪਾਤੀ ਅਗਲੇ ਨੇ।
ਹੂੰ ਹੂੰ ਠੀਕ, ਸਹੀ। ਹਾਂ ਬਾਈ ਕਹਿੰਦਾ ਜੇ ਦੋਸਤੋ ਪਿਛਲੇ ਸੂਏ ਦਾ ਐ ਲੱਗਦਾ ਨਾ ਕਿਸੇ ਨੂੰ ਵੀ ਇੰਨਾ ਦੁੱਧ, ਬੰਦਾ ਸਾਈ ਪਾ ਦੇ, ਪੱਕੀ ਗੱਲਬਾਤ ਕਰ ਲੇ, ਉਹਨਾਂ ਦੁੱਧ ਤਿਆਰ ਕਰਕੇ ਫੇਰ ਆਪਾਂ ਗਾਂ ਦੇ ਦਾਂਗੇ, ਨਹੀਂ ਆਪਾਂ ਬਾਈ ਕਹਿੰਦਾ ਦੁੱਗਣੇ ਪੈਸੇ ਮੋੜ ਦਾਂਗੇ।
ਹਾਂ
ਬਾਕੀ ਦੋਸਤੋ ਢਾਂਚੇ ਢੂੰਚੇ ਦੀ ਬਹੁਤ।
ਹਾਂ ਜ
ਕਿਵੇਂ ਬਾਈ?
ਹਾਂ, ਜਿੰਨੇ ਦਾ ਮਰਜ਼ੀ ਕਰ ਲਿਆ ਅਗਲਾ, ਸਤਾਈ ਅਠਾਈ ਕਿਲੋ ਆਪਾਂ ਤੋਲ ਕੇ ਦੇ ਦਿਆਂਗੇ। ਜੇ ਅਗਲੇ ਨੇ ਦਸ ਹਜ਼ਾਰ ਪਾਇਆ, ਜੇ ਸਤਾਈ ਅਠਾਈ ਕਿਲੋ ਨਾ ਤੋਲਿਆ ਇਹਨੇ ਦੁੱਧ, ਆਪਾਂ ਵੀਹ ਹਜ਼ਾਰ ਵਾਪਸ ਕਰਾਂਗੇ।
ਹਾਂ ਹਾਂ, ਸਹੀ ਗੱਲ ਆ ਵੀਰੇ, ਇਹ ਹੁੰਦੀ ਹੈ ਨਾ ਗੱਲ।
ਹਾਂ
ਜੇ ਪਸ਼ੂ ਚ ਬਾਈ ਆਪਦੇ ਚ ਦਮ ਆ ਤਾਂ ਬੰਦਾ ਤਾਂ ਹੀ ਇੰਨੀ ਓਟ ਲੈਂਦਾ, ਦੁੱਗਣੇ ਪੈਸੇ ਬਾਈ ਕਹਿੰਦਾ ਮੈਂ ਮੋੜ ਦੂੰਗਾ। ਬਾਕੀ ਲਖਵੀਰ ਬਾਈ ਖੋਲ ਕੇ ਆਪਾਂ ਤੋਰ ਲੈਨੇ ਆ ਹਨਾ।
ਹਾਂ ਹਾਂ, ਤੋਲ ਲੈਣੇ ਬਈ,
ਤੇ ਨੰਬਰ ਬਾਈ ਦਾ ਦੋਸਤੋ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬੱਚਾ ਇਹਨੇ ਬੱਚੇ ਨੂੰ ਜਨਮ ਦਿੱਤਾ, ਪੂਰੇ ਫੁੱਲ ਵੱਡੇ ਢਾਂਚੇ ਦੀ ਆ। ਕਰਮ ਵਾਲੀ ਦਾ ਹਵਾਨਾ ਅਡਰ ਚੈੱਕ ਕਰੋ, ਪੂਰੇ ਸੋਹਣੇ ਚਵਾਈ ਵਾਲੇ ਥਣ। ਲਖਵੀਰ ਫਿਰ ਇਹ ਚਵਾਈ ਬਾਈ ਤੂੰ ਹੱਥੀ ਕਰਦੇ ਹੋ?
ਹੱਥੀ ਹੁੰਦੀ ਆ ਬਈ। ਹਾਂ ਹਾਂ ਹਾਂ,
ਠੀਕ ਆ ਠੀਕ ਆ, ਹੱਥੀ ਚਵਾਈ ਕਰਦੇ ਆ ਦੋਸਤੋ, ਕੋਈ ਉਹ ਕੰਮ ਨਹੀਂ ਹੈਗਾ।
ਪਹਿਲਾਂ ਵਾਲੇ ਸੂਏ ਤਾਂ ਮਸ਼ੀਨ ਤੇ ਚੋਈ ਸੀਗੀ, ਤੇ ਹੁਣ ਗਾਈਆਂ ਘਟ ਗਈਆਂ ਸੀਗੀਆਂ।
ਠੀਕ ਆ, ਬੱਚੇ ਦਾ ਉਹ ਕਰਦੀ ਆ ਹਨਾ।
ਹਾਂ, ਥੋੜਾ ਬੱਚੇ ਦਾ ਉਹ ਕਰਦੀ।
ਕੋਈ ਨਾ ਕੋਈ ਨਾ, ਕਿਨਾ ਇੱਥੇ ਗੇੜਾ ਦਵਾ ਲਾ। ਬਾਕੀ ਦੋਸਤੋ ਤੁਹਾਨੂੰ
ਹੱਥੀਂ ਵੀ ਕੁਛ ਨਹੀਂ ਕਹਿੰਦੀ, ਮਸ਼ੀਨ ਤੇ ਵੀ ਕੁਛ ਨਹੀਂ ਕਹਿੰਦੀ ਇਹ।
ਅੱਛਾ।
ਜਿਵੇਂ ਮਰਜ਼ੀ ਚੋਈ ਚੱਲ।
ਮਸ਼ੀਨ ਤੇ ਹੱਥੀ ਜਿਵੇਂ ਮਰਜ਼ੀ ਚੋਲਾ।
ਹਾਂ, ਮਸ਼ੀਨ ਵੀ ਲਵਾਉਂਦੀ ਹੈ, ਹੱਥੀਂ ਵੀ।
ਠੀਕ ਆ, ਠੀਕ ਆ ਬਾਈ।
ਮਸ਼ੀਨ ਹੁਣ ਗਾਈਆਂ ਦੋ ਕੁ ਰਹਿ ਗਈਆਂ ਸੀਗੀਆਂ।
ਠੀਕ ਆ।
ਹਾਂ, ਹੁਣ ਤਾਂ ਕਰਕੇ ਹੱਥੀਂ ਚੋਲੇ।
ਆਹ ਦੇਖੋ ਵੀਰੇ, ਲੇਵਾ ਚੈੱਕ ਕਰੋ ਬੈਠਦਾ। ਹੂੰ, ਤੀਜਾ ਸੂਆ ਸੂਆ, ਕਰਮ ਵਾਲੀ ਨੂੰ ਬਹੁਤ ਸੋਹਣਾ ਹਵਾਨਾ ਤੇ ਉਹ ਲੱਗਿਆ।
ਆ ਜਾ, ਆ ਜਾ।
ਹੂੰ, ਬੱਚੇ ਦਾ ਬੜਾ ਉਹ ਕਰਦੀ ਆ। ਸੋ ਆਹ ਦੇਖੋ। ਤੇ ਲਖਵੀਰ ਬਾਈ, ਫਿਰ ਭਾਅ ਕੀ ਰਹੂਗਾ ਇਹਦਾ?
ਮੁੱਲ ਇੱਕ ਦਸ ਕਰਦੇ ਆ ਬਈ ਇਹਦਾ।
ਇੱਕ ਲੱਖ ਤੇ ਦਸ ਹਜ਼ਾਰ।
ਹਾਂ, ਬਸ ਲੈਣ ਦੇਣ ਚ ਹੀ ਆ ਉਹ ਚੋਂ।
ਵੀ ਕੋਈ ਬਾਹਲਾ ਇੱਧਰ ਉੱਧਰ ਵਾਲਾ ਕੰਮ ਨਹੀਂ ਹੈਗਾ ਹਨਾ?
ਹਾਂ, ਹਾਂ, ਹਾਂ।
ਠੀਕ ਆ, ਇੱਕ ਲੱਖ ਤੇ ਦਸ ਹਜ਼ਾਰ ਦੋਸਤੋ ਮੁੱਲ ਆ। ਜੇ ਭਾਈ ਪੱਚੀ ਕਿਲੋ ਦੁੱਧ ਤਿਆਰ ਲੈਣਾ ਤਾਂ ਬਾਈ ਕਹਿੰਦਾ ਉਹ ਵੀ ਆਪਾਂ ਕਰਾ ਕੇ ਦੇ ਦਾਂਗੇ। ਬਾਕੀ ਇਹ ਕੱਲ ਹੀ ਸੂਈ ਆ, ਦਸ ਗਿਆਰਾਂ ਕਿਲੋ ਬਾਈ ਕਹਿੰਦਾ ਬੌਲਾ ਚੋਲਿਆ, ਬੱਚਾ ਇਹਨੇ ਦਿੱਤਾ। ਦੋਸਤੋ, ਜਿਹੜੇ ਵੀ ਭਰਾ ਨੂੰ ਪਸੰਦ ਆਊ, ਨੰਬਰ ਬਾਈ ਦਾ ਹੇਠਾਂ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।